ਚੋਂ ਲੋਕ ਲਿਫਾਫੇ ਭਰ ਭਰ ਕੇ ਬਾਹਰ ਨਿਕਲ ਰਹੇ ਨੇ। ਬਾਈ, ਕੀ ਹੋ ਗਿਆ ਜੀ?
ਬਹੁਤ ਵਧੀਆ ਸੇਲ ਲੱਗਿਆ ਵੀਰੇ, ਧਮਾਕਾ ਸੇਲ ਵੀਰੇ, ਸੇਲ ਸੇਲ ਧਮਾਕਾ ਸੇਲ।
ਕੀ ਹੋ ਗਿਆ ਬਾਈ? ਸੇਲ ਜੀ, ਧਮਾਕਾ ਸੇਲ ਜੀ।
ਕੀ ਕੀ ਧਮਾਕਾ ਸੇਲ, ਧਮਾਕਾ ਸੇਲ।
ਕੀ ਹੋ ਗਿਆ ਬਾਈ? ਦੁਕਾਨ ਦੇ ਬਾਹਰ ਲੋਕ ਲਿਫਾਫੇ ਭਰ ਭਰ ਕੇ ਨਿਕਲ ਰਹੇ ਨੇ, ਕੀ ਗੱਲ ਹੈ ਜੀ?
ਬਹੁਤ ਵਧੀਆ ਧਮਾਕਾ ਸੇਲ ਲੱਗੀ ਹੋਈ ਆ ਵੀਰੇ, 50% ਆਫ ਆ ਪੂਰੇ। ਤੁਸੀਂ ਦੇਖੋ, ਸਾਡੇ ਲਵੇ ਕੋਈ ਵੀ ਜੁੱਤੀ ਜਿਹੜੀ ਬਾਜ਼ਾਰ 800 ਰੁਪਏ ਦੀ ਆ, ਆਪਣੇ ਲਵੇ ਸਿਰਫ 400 ਰੁਪਏ ਦੀ ਆ। ਆ ਕੇ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਕੁੜੀਆਂ ਵਾਲੇ, ਮੁੰਡਿਆਂ ਵਾਲੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ ਵੀਰੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਆਹ ਲਓ, ਆਹ ਲਓ ਜਾਰਡਨ ਜੂਡਨ ਦੇ ਪੀਸ ਬਾਈ, 1200 ਰੁਪਏ ਦਾ ਬਾਜ਼ਾਰ ਆ, ਗਰੰਟੀ ਆ, ਚੈਲੰਜ ਨਾਲ ਕਹਿਣਾ, 1200 ਤੋਂ ਘੱਟ ਕੋਈ ਦੇ ਦੇ, ਪੈਸੇ ਛੱਡ ਦਾਂਗੇ। ਬਹੁਤ ਬੜਾ ਧਮਾਕਾ ਕਰਿਆ ਵੀਰੇ, ਬ੍ਰਾਂਡਡ ਬੂਟ ਸਿਰਫ ਤੁਹਾਨੂੰ ਮਿਲ ਜੂਗਾ 1000 ਰੁਪਏ ਚ, 2500 ਵਾਲਾ ਮਿਲ ਜੂ ਵੀਰੇ 1000 ਰੁਪਏ ਚ।
ਹਾਂਜੀ,
ਨਾਈਕ, ਰਿਬੋਕ, ਐਡੀਡਾਸ, ਪਿਊਮਾ, ਫੀਲਾ, ਜਿਹੜਾ ਮਰਜ਼ੀ ਲੈ ਲਓ ਵੀਰੇ।
ਵਾਹ ਵੀ ਵਾਹ।
ਦੱਸੋ ਕਿੱਦਾਂ ਵਿਆਹ ਸ਼ਾਦੀਆਂ ਵਾਸਤੇ ਵੀਰੇ ਬ੍ਰਾਂਡਡ ਬੂਟ ਜਿੱਦਾਂ ਦਾ ਮਰਜ਼ੀ ਲੈ ਲਓ, ਵਿਆਹ ਵਾਲੇ ਮੁੰਡੇ ਵਾਸਤੇ ਲੈ ਲਓ, ਫਾਰਮਲ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਵਿਆਹਾਂ ਸ਼ਾਦੀਆਂ ਵਾਸਤੇ ਦੱਸੋ ਜੀ, ਕੀ ਲੈ ਕੇ ਆਏ ਹੋ?
ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਵੀਰੇ, ਗਾਹ ਪਾ ਰੱਖਿਆ ਨਾਭੇ ਦੇ ਵਿੱਚ। ਤੁਹਾਨੂੰ ਆਣਾ ਪਊਗਾ ਵੀਰੇ ਪਟਿਆਲਾ ਗੇਟ, ਆਰੀਆ ਸਕੂਲ ਦੇ ਸਾਹਮਣੇ ਦਿੱਲੀ ਵਾਲਿਆਂ ਦੀ ਦੁਕਾਨ ਆ ਪਿਓਰ।
ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ।